ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਤੁਸੀਂ ਦੇਖ ਰਹੇ ਹੋ Tehelka TV. Tehelka TV ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਅੰਦਰ, ਜਿੱਥੇ ਤੁਹਾਨੂੰ ਅੱਜ ਅਸੀਂ ਇਹ ਦੱਸਾਂਗੇ ਵੀ ਬਾਹਰਲੇ ਬੀਜਾਂ 'ਚ ਤੇ PAU ਦੇ ਬੀਜਾਂ ਦੇ ਵਿੱਚ ਤੁਸੀਂ ਕਿਸਾਨ ਖੁਦ ਭਰਾ ਦੱਸਣਗੇ ਵੀ ਬਾਹਰਲੇ ਬੀਜਾਂ ਤੇ ਕਿਸ ਯੂਨੀਵਰਸਿਟੀ ਦੇ ਬੀਜਾਂ ਦੇ ਵਿੱਚ ਕੀ ਫਰਕ ਹੁੰਦਾ ਆ ਤੇ ਬਾਹਰਲੇ ਬੀਜਾਂ ਦੇ ਤੇ ਯੂਨੀਵਰਸਿਟੀ ਦੇ ਬੀਜਾਂ ਵਿੱਚ ਕਿੰਨਾ ਕੁ ਵਾਧਾ ਹੋ ਸਕਦਾ ਆ ਜਾਂ ਕਿੰਨਾ ਕੁ ਪੈਸੇ ਘੱਟ ਹੋ ਸਕਦੇ ਆ, ਇਹ ਤੁਹਾਨੂੰ ਤੁਹਾਡੇ ਕਿਸਾਨ ਭਰਾ ਹੀ ਦੱਸਣਗੇ। ਇਸ ਤੋਂ ਇਲਾਵਾ ਬਾਹਰਲੀਆਂ ਦੁਕਾਨਾਂ ਤੋਂ ਅਤੇ ਯੂਨੀਵਰਸਿਟੀ ਦੇ ਵਿੱਚੋਂ ਤੁਹਾਨੂੰ ਕਿਹਦੇ ਉੱਪਰ ਸਭ ਤੋਂ ਜ਼ਿਆਦਾ ਯਕੀਨ ਹੈ, ਉਹ ਵੀ ਤੁਹਾਡੇ ਕਿਸਾਨ ਭਰਾ ਹੀ ਤੁਹਾਨੂੰ ਦੱਸਣਗੇ। ਸਾਨੂੰ ਇਸ ਵਾਸਤੇ ਸਪਸ਼ਟੀਕਰਨ ਦੇਣ ਦੀ ਬਹੁਤ ਘੱਟ ਲੋੜ ਹੈ, ਫਿਰ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਇਸ ਬਾਰੇ ਤੁਹਾਨੂੰ ਸਲਾਹ ਮਸ਼ਵਰਾ ਕਰਨਗੇ।
PAU ਤੋਂ ਹਫ਼ਤੇ ਦੇ ਸੱਤੇ ਦਿਨ ਕਿਸਾਨਾਂ ਨੂੰ ਮਿਲੇਗਾ ਝੋਨੇ ਦਾ ਮਿਆਰੀ ਬੀਜ। PAU Ludhiana ਨੇ ਝੋਨੇ ਦੇ ਆਉਂਦੇ ਸੀਜ਼ਨ ਲਈ ਮਿਆਰੀ ਬੀਜ ਕਿਸਾਨਾਂ ਨੂੰ ਉਪਲਬਧ ਕਰਾਉਣ ਦੇ ਮੰਤਵ ਨਾਲ ਇੱਕ ਵੱਡਾ ਫੈਸਲਾ ਲਿਆ ਹੈ। ਇਸ ਫੈਸਲੇ ਅਨੁਸਾਰ ਹੁਣ ਯੂਨੀਵਰਸਿਟੀ ਦੀ ਬੀਜਾਂ ਦੀ ਦੁਕਾਨ ਹਫ਼ਤੇ ਦੇ ਸੱਤੇ ਦਿਨ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਖੁੱਲ੍ਹੀ ਰਹੇਗੀ। ਕਿਸਾਨਾਂ ਨੂੰ ਉਹਨਾਂ ਦੀ ਲੋੜ ਅਨੁਸਾਰ PAU ਦੀਆਂ ਮਿਆਰੀ ਕਿਸਮਾਂ ਦਾ ਬੀਜ ਮਿਲ ਸਕੇਗਾ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਵਿੱਚ ਸਥਾਪਿਤ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ, ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮ ਸਲਾਹਕਾਰ ਸੇਵਾ ਕੇਂਦਰ ਤੇ ਵੀ ਇਹ ਬੀਜ ਉਪਲਬਧ ਹੈ। ਵਾਈਸ ਚਾਂਸਲਰ ਡਾ. ਸਤਿਬੀਰ ਸਿੰਘ ਗੋਸਲ ਨੇ ਇਸ ਬਾਰੇ ਗੱਲ ਕਰਦਿਆਂ ਕਿਹਾ ਕਿ ਯੂਨੀਵਰਸਿਟੀ ਦਾ ਉਦੇਸ਼ ਘੱਟ ਸਮੇਂ ਵਿੱਚ ਪੱਕਣ ਵਾਲੀਆਂ ਮਿਆਰੀ PR ਕਿਸਮਾਂ ਦਾ ਬੀਜ ਰਾਜ ਦੇ ਕਿਸਾਨਾਂ ਨੂੰ ਮੁਹੱਈਆ ਕਰਾਉਣਾ ਹੈ। ਉਹਨਾਂ ਕਿਹਾ ਕਿ 2023 ਦੇ ਅੰਕੜਿਆਂ ਅਨੁਸਾਰ ਝੋਨੇ ਦੀ ਕਾਸ਼ਤ ਵਾਲੇ 70% ਦੇ ਕਰੀਬ ਰਕਬੇ ਉੱਪਰ PR ਕਿਸਮਾਂ ਦੀ ਕਾਸ਼ਤ ਹੋਈ ਹੈ। ਇਸ ਸਾਲ ਇਹ ਰਕਬਾ ਵਧਾਉਣ ਦੇ ਮੰਤਵ ਨਾਲ ਕਿਸਾਨਾਂ ਨੂੰ ਬੀਜ ਉਪਲਬਧ ਕਰਾਉਣ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਡਾਕਟਰ ਗੋਸਲ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਵਾਤਾਵਰਣ ਪੱਖੀ ਖੇਤੀ ਅਤੇ ਕੁਦਰਤੀ ਸਰੋਤਾਂ ਦੀ ਸੰਭਾਲ ਵਿੱਚ ਯੂਨੀਵਰਸਿਟੀ ਦੀ ਧਿਰ ਬਣਨ ਲਈ ਘੱਟ ਮਿਆਦ ਵਿੱਚ ਪੱਕਣ ਵਾਲੀਆਂ PR -126 ਵਰਗੀਆਂ ਕਿਸਮਾਂ ਦੀ ਕਾਸ਼ਤ ਯਕੀਨੀ ਬਣਾਉਣ।
ਰਣਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ?
ਫਿਰੋਜ਼ਪੁਰ ਤੋਂ ਜੀ, ਪਿੰਡ ਸੋਢੀ ਨਗਰ ਜੀ।
ਕੀ ਲੈ ਕੇ ਆ ਰਹੇ ਹੋ ਅੱਜ ਇੱਥੋਂ ਯੂਨੀਵਰਸਿਟੀ ਤੋਂ, ਕੀ ਲੈ ਕੇ?
131 ਝੋਨੇ ਦਾ ਬੀਜ ਲੈ ਕੇ ਚੱਲੇ ਜੀ, PR 131 ਝੋਨਾ ਯੂਨੀਵਰਸਿਟੀ ਦਾ ਜੀ।
ਉੱਥੇ ਕਾਫੀ ਸਾਰੀਆਂ ਦੁਕਾਨਾਂ ਹੋਣੀਆਂ, ਬੜਾ ਕੁਝ ਹੋਣਾ, ਉੱਥੋਂ ਕਿਉਂ ਨਹੀਂ ਲਿਆ ਤੁਸੀਂ ਯੂਨੀਵਰਸਿਟੀ ਤੋਂ?
ਉੱਥੇ ਦਾ ਫਿਰ ਬੀਜ ਇਸ ਟਾਈਮ ਜ਼ਿਆਦਾ ਆ ਨਾ ਜੀ, ਮੰਗ ਜ਼ਿਆਦਾ ਆਈ, ਫਿਰ ਡਰ ਲੱਗਦਾ ਐਵੇਂ ਕਿ ਕੋਈ ਮਾੜਾ ਨਾ ਬੀਜ ਮਿਲ ਜੇ। ਹਰ ਵਾਰੀ ਤੁਹਾਨੂੰ ਪਤਾ ਕਿਸਾਨੀ ਤਾਂ ਅੱਗੇ ਡਾਊਨ ਆ, ਜੇ ਬੀਜ ਮਾੜਾ ਮਿਲ ਗਿਆ ਤੇ ਫਿਰ ਸਗੋਂ ਡਾਊਨ ਹੋ ਜਾਣਗੇ।
ਤਾਂ ਕਰਕੇ ਫਿਰ ਇੱਥੋਂ ਯੂਨੀਵਰਸਿਟੀ ਤੇ ਯਕੀਨ ਆਈ, ਪੰਜਾਬ ਸਰਕਾਰ ਦੀ ਹੈਗੀ ਹੈ ਜੀ, ਮਾਨਤਾ ਪ੍ਰਾਪਤ ਹੈਗੀ ਹੈ। ਹਾਂਜੀ।
ਕੀ ਭਾਅ ਮਿਲਿਆ ਹੈ?
ਇਹ ਜੀ 50 ਰੁਪਏ ਕਿਲੋ ਜੀ।
ਜੀ ਆਪਣਾ?
ਪ੍ਰੇਮ ਸਿੰਘ ਜੀ।
ਕਿੱਥੋਂ ਆਏ ਹੋ?
ਫਿਰੋਜ਼ਪੁਰ ਤੋਂ।
ਕੀ ਕਰਨ ਆਏ ਹੋ ਔਰ ਕਿੱਥੇ ਆਏ ਹੋ?
PR 131 ਝੋਨੇ ਦਾ ਬੀਜ ਲੈਣ ਆਏ ਆ ਆਪਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ।
ਤੇ ਬਾਹਰੋਂ ਵੀ ਤਾਂ ਮਿਲ ਜਾਂਦੇ ਵੀ?
ਬਾਹਰੋਂ ਨਕਲੀ ਬੀਜ ਬਹੁਤ ਮਾਰਕੀਟ 'ਚ ਆ ਰਹੇ ਆ, ਕਿਉਂਕਿ ਜਦੋਂ ਝੋਨਾ ਪੱਕਦਾ ਫਿਰ ਮਾੜੇ ਬੀਜ ਦਾ ਪਤਾ ਲੱਗਦਾ। ਯੂਨੀਵਰਸਿਟੀ ਚਲੋ ਬੀਜ ਪਾਸ ਹੁੰਦੇ, ਵਧੀਆ ਵਿਸ਼ਵਾਸ ਹੈ, ਤਾਂ ਕਰਕੇ ਇੱਥੋਂ ਲੈ ਜਾਈਦਾ।
ਅਸੀਂ ਝੱਤਰੇ ਤੋਂ ਆਏ ਜੀ, ਤਹਿਸੀਲ ਜੀਰਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਝੱਤਰਾ ਜੀ।
ਕੀ ਕਰ ਰਹੇ ਆਪਾਂ ਯੂਨੀਵਰਸਿਟੀ?
131 ਦਾ ਵੀ ਲੈਣਾ ਹੈ ਜੀ।
ਤੇ ਇੱਥੇ ਬਾਹਰਲੇ ਬੀਜ ਕਿੰਨਾ ਫਰਕ ਹੈ?
ਹਾਂਜੀ।
ਇੱਥੇ ਅੰਦਰਲੇ ਬੀਜ ਤੇ ਬਾਹਰਲੇ ਬੀਜ ਕਿੰਨਾ ਫਰਕ ਹੈ?
ਇੱਥੋਂ ਦਾ ਬੀਜ ਦਾ ਵਧੀਆ ਜੀ, ਵਧੀਆ ਝਾੜ ਆ ਜੀ। ਯੂਨੀਵਰਸਿਟੀ ਦਾ ਬੀਜ ਵਧੀਆ ਰਹਿੰਦਾ ਜੀ। ਕਣਕ ਦਾ ਲਿਆ ਜੀ 826 ਦਾ, ਵਧੀਆ ਰਿਜ਼ਲਟ ਆਇਆ ਜੀ। ਤਾਂ ਹੀ ਫਿਰ ਦੁਕਾਨਾਂ ਤੇ ਬੀਜ ਮਾੜਾ ਪਤਾ ਨਹੀਂ ਲੱਗਦਾ, ਇੱਥੋਂ ਗਾਰੰਟੀਦਾਰ ਬੀਜ ਆ, ਭਰੋਸਾ ਹੈ, ਤਾਂ ਇੱਥੇ ਆਏ।
ਕੀ ਨਾਮ ਜੀ?
ਨਹੀਂ।
ਕੀ ਨਾਮ ਆਪਣਾ?
ਹਰਦੀਪ ਸਿੰਘ ਹੈ ਜੀ।
ਕਿੰਨੇ ਸਾਲ ਹੋ ਗਏ ਇੱਥੇ ਯੂਨੀਵਰਸਿਟੀ ਆਉਂਦੇ ਨੂੰ?
ਮੈਨੂੰ ਕਈ ਸਾਲ ਹੋ ਗਏ ਜੀ।
ਕਿੱਦਾਂ ਇੱਥੇ ਬੀਜ ਕਿੱਦਾਂ ਨਿਕਲਦਾ, ਕੀ ਕਰਦੇ ਹੋ ਤੁਸੀਂ?
ਵੀ ਇਹਨਾਂ ਦਾ ਵਧੀਆ ਝਾੜ ਆ ਜੀ, 826 ਦਾ ਵੀ ਵਧੀਆ ਸੀਗਾ, 131 ਦਾ ਵੀ ਵਧੀਆ ਹੈਗਾ, ਰਿਜ਼ਲਟ ਵਧੀਆ ਆਇਆ ਇਹਨਾਂ ਦੇ। ਹਾਂ, ਝੋਨੇ ਦਾ ਵੀ।
ਤੇ ਤੁਸੀਂ ਉੱਥੋਂ ਦੁਕਾਨਾਂ ਤੋਂ ਕਿਉਂ ਨਹੀਂ ਖਰੀਦਦੇ?
ਨਹੀਂ।
ਤੁਹਾਡੇ ਉੱਥੇ ਵੀ
ਨਾ ਜੀ, ਇਹਨਾਂ ਦਾ ਕੱਢਿਆ ਵਾ, ਇਹਨਾਂ ਦਾ ਅਪਣਾਇਆ ਵਾ ਵੀ ਆ, ਇਹਨਾਂ ਦਾ ਪਿਓਰ ਆ। ਹੁਣ ਬਾਹਰ ਦੁਕਾਨਾਂ ਦਾ ਕੀ ਪਤਾ ਗਾ, ਕੀ ਪਤਾ ਉਹ ਵੀ ਡੁਪਲੀਕੇਟ ਵੀ ਹੋ ਸਕਦਾ, ਭਾਅ ਵੀ ਜ਼ਿਆਦੇ ਆ, ਉਹਨਾਂ ਰੇਟ ਵੀ ਵੱਧ ਲਾਉਂਦੇ ਆ ਉਹ। ਇਹ ਇੱਥੇ ਵੀ ਸਸਤਾ ਵਧੀਆ ਮਿਲਦਾ।
ਇਹ ਕਿੱਥੋਂ ਆਏ ਹੋ?
ਅਸੀਂ ਝੰਡਿਆਂ ਤੋਂ ਆਏ।
ਕੀ ਨਾਂ ਆਪਣਾ?
ਚਮਕੌਰ ਸਿੰਘ ਜੀ।
ਕਿੰਨੇ ਵਜੇ ਆ ਗਏ ਸੀ ਤੁਸੀਂ ਇੱਥੇ?
ਅਸੀਂ 9 ਤੋਂ ਪਹਿਲਾਂ ਹੀ ਆ ਗਏ ਜੀ।
ਹੁਣ ਕਿੰਨੇ ਟਾਈਮ ਹੋ ਗਿਆ? 11 ਕੁ ਵਜੇ ਹੋਣਾ?
11 ਵਜਣ ਵਾਲੇ ਹੋਣੇ ਜੀ।
ਨੰਬਰ ਅਜੇ ਨਹੀਂ ਆਇਆ ਹੈ?
ਨਹੀਂ ਆਇਆ ਜੀ ਅਜੇ।
2-3 ਘੰਟੇ ਲੱਗਣਗੇ ਜੀ ਨੰਬਰ ਨੂੰ।
ਹਾਂਜੀ।
ਬਹੁਤ ਫਰਕ ਆ ਜੀ।
ਕੀ ਹੈ ਕੀ ਹੈ?
ਬਹੁਤ ਵਧੀਆ ਝਾੜ ਹੁੰਦਾ।
ਯੂਨੀਵਰਸਿਟੀ ਦਾ
ਨਹੀਂ ਪਤਾ ਅੱਗੇ ਲਿਆਨੇ ਵੀ ਵਧੀਆ ਨਿਕਲਦਾ ਝਾੜ ਝੂੜ, ਸਾਰਾ ਕੁਝ ਵਧੀਆ ਹੁੰਦਾ।
ਝਾੜ ਪੂਰਾ ਵਧੀਆ ਹੁੰਦਾ।
ਹਾਂ, 500 ਲੈਂਦੇ ਜਿਹੜੀ ਉਹ ਬਿੱਲ ਪੱਕਾ ਦਿੰਦੇ ਨਹੀਂ, ਉਹ ਵਿੱਚ ਕੋਈ ਹੋਰ ਵੀ ਦੇ ਦਿੰਦੇ ਆ, ਬਾਅਦ ਚ ਪਛਤਾਉਂਦਾ ਜੱਟ।
6 ਮਹੀਨੇ ਇਹ ਪਾਲਣੇ।
ਹਾਂ।
ਚ
ਝੋਨੇ ਦਾ ਬੀਜ ਹੈ ਜੀ 131 ਦਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਈ ਮੋਗੇ ਜ਼ਿਲ੍ਹੇ ਤੋਂ।
ਕੀ ਨਾਂ ਆਪਣਾ?
ਪਿੰਡ ਲੌਂਗੀਵਿੰਡ, ਨਾਮ ਮੇਰਾ ਲਖਵੀਰ ਸਿੰਘ।
ਤੇ ਐਡੀ ਦੂਰੋਂ ਆ ਕੇ ਬੀਜ ਲੈਣ ਦਾ ਮਤਲਬ?
ਬੀਜ ਬਾਜ਼ਾਰੋਂ ਮਹਿੰਗਾ ਮਿਲਦਾ ਜੀ, 110 ਰੁਪਏ ਦਿੰਦੇ ਨੇ, ਇੱਥੇ ਸਸਤਾ ਮਿਲਦਾ ਜੀ।
ਤਸੱਲੀ ਬਖਸ਼ ਹੈ ਜੀ।
ਨਾਲੇ ਤਸੱਲੀ ਬਖਸ਼ ਯੂਨੀਵਰਸਿਟੀ ਦਾ ਬੀਜ ਹੈ ਜੀ। ਅਸੀਂ ਬੀਜਦੇ ਯੂਨੀਵਰਸਿਟੀ ਦਾ ਬੀਜ ਹੈ ਜੀ ਹਰ ਸਾਲ ਹੀ।
ਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਲੌਂਗੀਵਿੰਡ ਤੋਂ, ਜ਼ਿਲ੍ਹਾ ਮੋਗਾ ਜੀ।
ਕਿੱਦਾਂ ਇੱਥੇ ਦਾ ਬੀਜ ਕਿੱਦਾਂ ਲੱਗਦਾ, ਬਾਹਰਲਾ ਬੀਜ 'ਚ ਕੀ ਫਰਕ ਹੈ?
ਬਾਹਰਲੇ ਬੀਜ ਵੀਰ ਜੀ ਇਹ ਆ ਜੀ, ਕਿਤੇ ਰਲਾ ਨਾ ਨਿਕਲੇ, ਡਰ ਹੁੰਦਾ ਜੀ, ਸਮਾਂ ਮਾਰ ਨਾ ਹੋ ਜੇ। ਇੱਥੋਂ ਦੇ ਬੀਜ ਦੀ ਪੂਰੀ ਤਸੱਲੀ ਹੈ ਜੀ ਆਪਾਂ ਨੂੰ। ਇੱਕ ਰੇਟ ਘੱਟ ਹੈ ਜੀ ਬਾਹਰ ਨਾਲੋਂ।
ਬੀਬੀ, ਤੁਸੀਂ ਵੀ ਮੇਰਾ ਝੋਨਾ ਚੱਕਿਆ ਲੱਗਦਾ ਪਿਆ ਬੀਜ।
ਹਾਂਜੀ।
ਕੀ ਕੀ ਹੈ ਇਹਦੇ ਵਿੱਚ?
ਇਹਦੇ ਚ 131 ਦਾ ਬੀਜ ਆ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਮੋਗੇ ਤੋਂ ਆ ਜੀ, ਲੌਂਗੀਵਿੰਡ ਤੋਂ।
ਤੁਸੀਂ ਭੈਣ ਜੀ?
ਮੋਗੇ ਤੋਂ ਜੀ।
ਤੁਸੀਂ?
ਮੋਗੇ ਤੋਂ।
ਬੀਬੀ, ਕਿੰਨੀ ਵਾਰ ਆ ਚੁੱਕੇ ਹੋ ਯੂਨੀਵਰਸਿਟੀ?
ਪਹਿਲੀ ਵਾਰ ਆਏ, ਸਰਦਾਰ ਜੀ ਆਉਂਦੇ।
Thank you.
ਸੋ ਇਸ ਵਾਰ ਗਵਰਨਮੈਂਟ ਵੀ ਬਾਰ-ਬਾਰ ਕਹਿ ਰਹੀ ਹੈ ਤੇ ਅਸੀਂ ਵੀ ਕਹਿ ਰਹੇ ਹਾਂ ਕਿ ਪੂਸਾ 44 ਜਿਹੜੀ ਹੈਗੀ ਉਹ ਆਪਾਂ ਨਾ ਲਾਈਏ, ਤੇ ਜਦੋਂ ਕਿ ਸਾਡੇ ਕੋਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਹੁਤ ਹੀ ਵਧੀਆ ਵੈਰਾਈਟੀਆਂ, ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਨੇ ਤੇ ਘੱਟ ਸਮੇਂ 'ਚ ਪੱਕ ਜਾਂਦੀਆਂ, ਜਿਵੇਂ ਕਿ PR 126, PR 128, PR 130, PR 114, PR 131, ਇਹ ਸਾਰੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਜ਼ ਨੇ ਤੇ ਇਹ ਸਾਨੂੰ ਪੂਸਾ 44 ਬੰਦ ਕਰਕੇ ਇਹ ਲਾਉਣੀਆਂ ਚਾਹੀਦੀਆਂ ਨੇ। ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜਦੋਂ ਇਹ 3-4 ਹਫ਼ਤੇ ਪਹਿਲਾਂ ਪੱਕਦੀਆਂ ਨੇ ਤੇ ਪਾਣੀ ਜਿਹੜਾ ਹੈਗਾ ਇਹਨਾਂ ਨੂੰ ਘੱਟ ਲੱਗਦਾ। ਦੂਜਾ ਇਹ ਹੈਗਾ ਕਿ ਸਾਡੇ ਨਾਲ ਪਾਣੀ ਘੱਟ ਲੱਗੇਗਾ ਤੇ ਸਾਡੀ ਬਿਜਲੀ ਵੀ ਘੱਟ ਲੱਗੇਗੀ ਤੇ ਡੀਜ਼ਲ ਵੀ ਘੱਟ ਲੱਗੇਗਾ। ਸਾਨੂੰ ਉਹ ਜਿਹੜੀ ਇਨਕਮ ਹੈਗੀ ਹੈ ਉਹ ਇਹਨਾਂ ਤੋਂ ਵੱਧ ਮਿਲਦੀ ਜੇ ਆਪਾਂ ਉਹਦੇ ਨਾਲ ਕੰਪੇਅਰ ਕਰਦੇ ਹਾਂ। ਜਦੋਂ ਅਸੀਂ ਪਾਣੀ ਵਿੱਚ ਪਾਉਂਦੇ ਹਾਂ ਤੇ ਪਾਣੀ ਘੱਟ ਲੱਗਦਾ, ਬਿਜਲੀ ਘੱਟ ਲੱਗਦੀ। ਇਹਦੇ ਨਾਲ ਜਦੋਂ ਆਪਾਂ ਤਕਰੀਬਨ ਇਹਨਾਂ ਨੇ 4 ਹਫ਼ਤੇ, 3 ਹਫ਼ਤੇ ਪਹਿਲਾਂ ਪੱਕ ਜਾਣਾ ਤੇ ਇਹਨੂੰ ਖਾਦਾਂ ਵੀ ਘੱਟ ਪਾਉਣੀਆਂ ਪੈਂਦੀਆਂ ਨੇ ਕਿਉਂਕਿ ਡਿਊਰੇਸ਼ਨ ਘੱਟ ਹੈਗੀ ਹੈ। ਤੇ ਇਹਦੇ 'ਚ ਜਿਹੜੀ ਕੀੜੇ ਆਉਂਦੇ ਨੇ ਜਾਂ ਬਿਮਾਰੀਆਂ ਆਉਣੀਆਂ, ਜਿਹੜੇ ਇੱਕ ਮਹੀਨੇ 'ਚ ਹੋਰ ਕੀੜੇ ਨੇ ਬਿਮਾਰੀ ਨੇ ਆਉਣਾ ਸੀ, ਉਹ ਵੀ ਸਾਡੀ ਘੱਟ ਜਾਂਦੀ ਹੈ। ਜੇ ਕੀੜਾ ਆਉਂਦਾ, ਬਿਮਾਰੀ ਆਉਂਦੀ, ਫਿਰ ਆਪਾਂ ਸਪਰੇਅ ਕਰਦੇ ਹਾਂ, ਸੋ ਸਾਡੇ ਸਪਰੇਅ ਵੀ ਘੱਟ ਜਾਂਦੇ ਆ। ਸੋ ਇਹ ਸਾਨੂੰ ਅਪਣਾਉਣੀਆਂ ਚਾਹੀਦੀਆਂ ਨੇ। ਹੁਣ ਮੌਕਾ ਹੈਗਾ, ਅੱਗੇ ਇਹਦੀ ਜਿਹੜੀ ਪਨੀਰੀ ਹੈ ਉਹ ਲੱਗਣੀ ਹੈ। ਤੇ ਸਾਡੇ ਕੋਲ ਆਹ ਜਿਹੜੀਆਂ ਵੈਰਾਈਟੀ ਮੈਂ ਤੁਹਾਨੂੰ ਦੱਸਿਆ, short duration variety Punjab agriculture university ਦੇ ਵਿੱਚ 126, 128, 130 ਤੇ 114 ਤੇ 131, ਇਹ ਸਾਰੀਆਂ ਹੀ ਉਪਲਬਧ ਨੇ। ਤੇ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਰਾਹੀਂ ਪੰਜਾਬ ਦੇ ਵਿੱਚ 35 ਜਗ੍ਹਾ ਤੇ ਇਹਨਾਂ ਦੇ ਸੇਲ ਪੁਆਇੰਟ ਬਣਾਏ ਹੋਏ ਨੇ। ਹਰ ਇੱਕ ਜ਼ਿਲ੍ਹੇ 'ਚ ਤਕਰੀਬਨ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਸਾਡੇ ਰਿਸਰਚ ਸਟੇਸ਼ਨਸ ਨੇ, ਫਾਰਮ ਸਲਾਹਕਾਰ ਆਫਿਸ ਨੇ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਸਾਡਾ ਗੇਟ ਨੰਬਰ 1 ਦੇ ਉੱਤੇ ਬੀਜਾਂ ਦੀ ਦੁਕਾਨ ਹੈ। ਸੋ ਸਾਰੀ ਜਗ੍ਹਾ ਤੇ ਇਹ ਸੀਡ ਮਿਲਦਾ। ਸੀਡ ਸਾਡੇ ਕੋਲ ਵਾਧੂ ਇਸ ਸਾਲ, ਤੇ ਜਿੰਨਾ ਸੀਡ ਤਾਂ ਕਿਸਾਨ ਵੀਰਾਂ ਨੂੰ ਚਾਹੀਦਾ, ਜਦੋਂ ਚਾਹੀਦਾ ਤੇ ਉਹ ਜਿੱਥੋਂ ਚਾਹੀਦਾ ਤੇ ਉਹ ਲੈ ਸਕਦੇ ਨੇ। ਕੋਈ ਘਾਟ ਨਹੀਂ ਬੀਜ ਦੀ ਤੇ ਬੀਜ ਅਸੀਂ ਤੁਹਾਨੂੰ ਸਾਰਾ ਦੇਵਾਂਗੇ। ਤੇ ਜੋ ਸਾਡੀ ਲੁਧਿਆਣੇ ਦੁਕਾਨ ਹੈ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ, ਤੇ ਅਸੀਂ ਉਹਨੂੰ ਹਫਤੇ ਦੇ 7 ਦਿਨ ਹੀ ਹੁਣ ਖੁੱਲ੍ਹੀ ਰੱਖਦੇ ਹਾਂ ਤਾਂ ਕਿ ਜੋ ਕਿਸਾਨ ਵੀਰ ਆਉਂਦੇ ਨੇ ਕਿਸੇ ਨੂੰ ਖਾਲੀ ਹੱਥ ਨਾ ਜਾਣਾ ਪਵੇ, ਉਹ ਬੀਜ ਲੈ ਕੇ ਹੀ ਜਾਵੇ। ਸੋ 7 ਦੇ 7 ਦਿਨ 9 ਵਜੇ ਤੋਂ ਲੈ ਕੇ 5 ਵਜੇ ਤਾਈਂ ਉਹ ਸਾਡੀ ਜਿਹੜੀ ਬੀਜਾਂ ਦੀ ਦੁਕਾਨ ਹੈ ਗੇਟ ਨੰਬਰ 1 ਪੰਜਾਬ ਖੇਤੀ ਯੂਨੀਵਰਸਿਟੀ ਲੁਧਿਆਣਾ, ਉਹ ਖੁੱਲ੍ਹੀ ਰਹਿੰਦੀ ਹੈ। ਸੋ ਮੈਂ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਕਿ ਇਸ ਪੱਖੋਂ ਨਾ ਸੋਚੋ ਕਿ ਸਾਨੂੰ ਬੀਜ ਨਹੀਂ ਮਿਲਣਾ। ਦੂਜਾ ਸਾਡਾ ਬੀਜ ਵੀ ਜਿਹੜਾ ਹੈਗਾ ਉਹ ਪਿਓਰ ਹੁੰਦਾ ਹੈ। ਕੀਮਤ ਵੀ ਅਸੀਂ ਬਹੁਤ ਘੱਟ ਲਾਉਂਦੇ ਹਾਂ। 1 ਕਿਲੋ ਦੀ ਜਿਹੜੀ ਕੀਮਤ ਹੈਗੀ ਹੈ ਉਹ 56 ਰੁਪਈਏ 25 ਪੈਸੇ ਇਹਦੀ 126 ਦੀ ਕੀਮਤ ਹੈਗੀ ਹੈ। ਜੇ ਬਾਹਰ ਤੋਂ ਕਿਤੋਂ ਲਓਗੇ, ਪਤਾ ਨਹੀਂ ਕਿਹੜੀ ਵੈਰਾਈਟੀ ਹੁੰਦੀ ਹੈ ਤੇ ਉਹਦੀ ਕੀਮਤ ਵੀ ਤੁਹਾਨੂੰ ਜ਼ਿਆਦਾ ਲਾਉਣੀ ਪੈਂਦੀ ਹੈ। ਸੋ ਜ਼ਰੂਰ PAU ਤੋਂ ਬੀਜ ਲਓ ਤੇ ਜੇ ਲੁਧਿਆਣੇ ਨਹੀਂ ਆ ਸਕਦੇ, ਸਾਡੇ ਜਿਹੜੇ ਬਾਕੀ ਸਟੇਸ਼ਨ ਨੇ ਉਹਨਾਂ ਤੋਂ ਲੈ ਸਕਦੇ ਹੋ। ਬੀਜ ਦੀ ਕੋਈ ਕਿੱਲਤ ਨਹੀਂ, ਜਦੋਂ ਮਰਜ਼ੀ ਲਓ, ਜਿੰਨਾ ਮਰਜ਼ੀ ਲਓ ਤੇ ਜਿੱਥੋਂ ਮਰਜ਼ੀ ਲਓ। ਬਹੁਤ ਬਹੁਤ ਧੰਨਵਾਦ। ਪਰ ਇਹੋ ਵੈਰਾਈਟੀਆਂ ਲਾਓ ਤੇ ਪੂਸਾ 44 ਤੋਂ ਹੁਣ ਆਪਾਂ ਖਹਿੜਾ ਛੁਡਾਈਏ।